ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel Babbu dairy farm ਦੇ ਵਿੱਚ। ਕਿਸਾਨ ਦੋਸਤੋ, ਇੱਕ ਅੱਜ ਦਾ ਆਪਾਂ ਲੈ ਕੇ ਆਏ ਇੱਕ ਜੁਗਾੜ ਬਣਾਇਆ ਆਪਾਂ। ਜਿਵੇਂ ਕਿ ਹੁਣ ਸਾਉਣ ਦਾ ਮਹੀਨਾ ਮੂਹਰੇ ਆਊਗਾ ਤੇ ਮੱਛਰ ਮੱਖੀ ਜਿਹੜਾ ਪਸ਼ੂਆਂ ਨੂੰ ਬਹੁਤ ਤੰਗ ਕਰਦਾ, ਤੇ ਆਪਾਂ ਮੱਛਰਦਾਨੀਆਂ ਵੀ ਲਾਉਣੀਆਂ ਪੈਂਦੀਆਂ ਆਪਾਂ ਨੂੰ, ਪੱਖੇ ਵੀ ਲਾਉਣੇ ਪੈਂਦੇ ਆ, ਤੇ ਫੇਰ ਵੀ ਜਿਹੜਾ ਪਸ਼ੂ ਆਪਣੇ ਟਿਕ ਕੇ ਬਹਿੰਦੇ ਨਹੀਂ ਹੈਗੇ। ਤੇ ਮੱਛਰ ਮੱਖੀ ਦੇ ਨਾਲ ਤੁਹਾਨੂੰ ਪਤਾ ਕਿ ਨੁਕਸਾਨ ਬਹੁਤ ਹੋ ਜਾਂਦਾ, ਜਿਵੇਂ ਪਸ਼ੂ ਦੁੱਧ ਵੀ ਘਟ ਜਾਂਦੇ ਆ, ਪਸ਼ੂ ਲਿੱਸੇ ਵੀ ਹੋ ਜਾਂਦੇ ਆ, ਕਿਉਂ ਜਦੋਂ ਪਸ਼ੂ ਨੂੰ ਆਰਾਮ ਨਾ ਮਿਲਿਆ। ਤੇ ਇਸ ਤਰ੍ਹਾਂ ਦਾ ਆਪਾਂ ਇੱਕ ਜੁਗਾੜ ਤਿਆਰ ਕਰਿਆ, ਤੁਹਾਨੂੰ ਦੱਸਾਂਗੇ ਵੀ ਕਿਵੇਂ ਦਾ ਇਹ ਜੁਗਾੜ ਤਿਆਰ ਕਰਿਆ ਆਪਾਂ। ਤੇ ਬਣੇ ਰਹੋ ਵੀਡੀਓ ਦੇਖਣ ਐਂਡ ਤੱਕ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀ ਦੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਕਿਸਾਨ ਦੋਸਤੋ, ਆਪਾਂ ਆਹ ਜਿਹੜਾ ਜੁਗਾੜ ਤਿਆਰ ਕਰਿਆ ਇਹ, ਤੇ ਇਹਦਾ ਇੱਕ ਫਾਇਦਾ ਇਹ ਆ ਕਿ ਜਿਵੇਂ ਆਪਾਂ ਆਮ ਧੂਈ ਪਾਉਣੇ ਆ ਤੇ ਉਹ ਪੱਖਾ ਲਾਉਣ ਸਾਰ ਹੀ ਮੱਚ ਜਾਂਦੀ ਆ, ਤੇ ਫਿਰ ਆਪਾਂ ਨੂੰ ਸਮਾਨ ਬਹੁਤ ਧਰਨਾ ਪੈਂਦਾ, ਵੇਸਟ ਜਾਂਦਾ। ਤੇ ਜਿਹੜਾ ਆਪਾਂ ਜੁਗਾੜ ਤਿਆਰ ਕਰਿਆ, ਇਹ ਆਪਾਂ ਇੱਕ ਤੌੜਾ ਲੈ ਲਿਆ ਪੁਰਾਣਾ, ਵੇਸਟ ਤੌੜੇ ਆਪਣੇ ਘਰਾਂ ਦੇ ਵਿੱਚ ਪਏ ਹੁੰਦੇ ਆ, ਤੇ ਬਰਮੇ ਦੇ ਨਾਲ ਡਰਿੱਲ ਦੇ ਨਾਲ ਆਹ ਸੱਲ ਕੱਢ ਲਏ, ਦਿਖਾ ਦੇ ਬਈ ਆਹ ਨੇੜੋਂ। ਤੇ ਸੱਲ ਕੱਢ ਲਏ, ਤੇ ਸੱਲ ਕੱਢ ਕੇ ਉੱਤੇ ਦੇ ਆਪਾਂ ਧਰਤਾ ਚੱਪਣ, ਤੇ ਵਿੱਚ ਇਹਦੇ ਤੁਸੀਂ ਪਾ ਦੇਣੇ ਆ ਤੂੜੀ ਜਾਂ ਬੂਰਾ, ਜਿਵੇਂ ਲੱਕੜਾਂ ਦਾ ਪਿਆ ਹੁੰਦਾ ਪੁਰਾਣਾ ਆਪਣੇ ਕੋਲੇ, ਮਿਸਤਰੀ ਤੋਂ ਵੀ ਮਿਲ ਜਾਂਦਾ, ਸਸਤੇ ਮਿਲ ਜਾਂਦਾ, ਤੇ ਉਹ ਵਿੱਚ ਪਾ ਦੇਣੀਆਂ ਤੇ ਪਾਥੀਆਂ। ਤੇ ਇਹਦੇ ਥੱਲੇ ਵੀ ਸੱਲ ਕੱਢਣੇ ਆ। ਆਹ ਦੇਖੋ, ਤਿੰਨ ਚਾਰ ਸੱਲ ਗੇੜੇ ਦੇ ਨਾਲ ਸੱਲ ਥੱਲੇ ਕੱਢਿਆ, ਕਿਉਂਕਿ ਹਵਾ ਪਵੇ ਇਹ ਥੱਲਿਓਂ। ਤੇ ਹੁਣ ਇਹ ਸਾਰੀ ਦਿਹਾੜੀ ਤੇ ਦਿਨ ਰਾਤ ਚੱਲੀ ਜਾਊਗਾ, ਥੋੜੀ ਜਿਹੀ ਤੂੜੀ ਦੇ ਨਾਲ ਸਰ ਜੂਗਾ, ਤੇ ਆਪਣੇ ਪੱਖਿਆਂ ਦੇ ਨਾਲ ਵਧੀਆ ਪਸ਼ੂ ਬੈਠੇ ਰਹਿਣਗੇ, ਮੱਛਰ ਮੱਖੀ ਜਿਹੜੀ ਧੂਏ ਦੇ ਨਾਲ ਨੇੜੇ ਨਹੀਂ ਆਉਂਦੀ ਹੈਗੀ। ਤੇ ਕਿਵੇਂ ਦਾ ਲੱਗਿਆ ਜੁਗਾੜ ਕਮੈਂਟ ਕਰਕੇ ਦੱਸਿਓ। ਤੇ ਜੇ ਕਿਸੇ ਭਰਾ ਨੇ ਬਣਾਉਣਾ, ਬਹੁਤ ਵਧੀਆ ਚੀਜ਼ ਆ, ਤੇ ਮੱਛਰ ਮੱਖੀ ਦੇ ਨੇੜੇ ਵੀ ਨਹੀਂ ਆਉਣਾ ਆਪਣੇ ਪਸ਼ੂਆਂ ਦੇ। ਭਰਾਵਾਂ ਨਾਲ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।